ਹੈਲੋ।
ਹਾਂਜੀ ਹਾਂਜੀ।
ਹਾਂਜੀ, ਕੀ ਕਰਦੇ?
ਹੈਲੋ।
ਹੈਲੋ, ਹਾਂਜੀ ਹਾਂਜੀ, ਆਵਾਜ਼ ਨਹੀਂ?
ਹਾਂਜੀ ਹਾਂਜੀ। ਆਉਣ ਡਈ ਆਵਾਜ਼, ਹੁਣ ਆਈ ਆ, ਹਾਂ ਦੱਸੋ।
ਆਵਾਜ਼ ਨਹੀਂ? ਠੀਕ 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 ਠੀਕ। ਮੈਂ ਕਿਹਾ ਜਾ ਆਏ ਸੀ ਕੱਲ ਏਜੰਟ ਕੋਲੋਂ।
ਅੱਛਾ।
ਰਾਤੀ ਮੈਂ ਫੋਨ ਲਾਉਂਦੀ ਰਹੀ, ਤੁਹਾਡਾ ਫੋਨ ਨਹੀਂ ਲੱਗਣ ਡਿਆ।
ਅੱਛਾ ਅੱਛਾ।
ਤੇ ਉਹਦੇ ਨਾਲ ਹੋਈ ਤੁਹਾਡੀ ਗੱਲ? ਉਹਨੇ ਕਿਹਾ ਸੀ 2 ਲੱਖ।
ਹਾਂ, ਹੋ ਗਈ ਗੱਲ ਮੇਰੀ, ਆ ਗਿਆ ਫੋਨ ਉਹਨਾਂ ਦਾ।
ਅੱਛਾ।
ਤੇ ਉਹਨਾਂ ਨੇ ਖਾਤਾ ਆਪਣਾ ਕਰਤਾ ਵਾ ਮੈਨੂੰ।
ਅੱਛਾ।
ਉਹਨਾਂ ਦੇ ਖਾਤੇ 'ਚ ਮੈਂ 2 ਲੱਖ ਰੁਪਇਆ ਪਾ ਦਿੰਦਾ।
ਠੀਕ ਹੈ।
ਠੀਕ ਆ, ਤੇ ਮੈਨੂੰ ਅਜੇ 2-4 ਦਿਨ ਲੱਗ ਜਾਣੇ ਅਜੇ।
ਹਾਂ, ਚਲੋ ਠੀਕ ਆ।
ਠੀਕ ਆ, ਆਹੋ, ਤੇ ਮੈਂ ਪਾ ਦੇਣਾ 2 ਲੱਖ ਰੁਪਇਆ ਉਹਦੇ ਖਾਤੇ 'ਚ, ਸੈਂਡ ਕਰ ਦਿੰਦਾ।
ਠੀਕ ਠੀਕ। ਕਰ ਦੋ ਤੇ ਉਹਨੂੰ ਫਿਰ ਫੋਨ ਫਾਨ ਲਾ ਕੇ ਪੁੱਛਦੇ ਰਹੋ, ਆਂਦਾ ਸੀ 20 ਕੁ ਦਿਨਾਂ 'ਚ ਆ ਜਾਊਗਾ।
ਨਹੀਂ ਨਹੀਂ, ਕਰ ਦੇਗਾ, ਕਰ ਦੇਗਾ, ਮਾਮਲਾ ਸਿਆਣਾ ਵਾ, ਉਹਨਾਂ ਪਹਿਲਾਂ ਵੀ ਕੰਮ ਕੀਤੇ ਆ।
ਹਾਂ, ਠੀਕ ਠੀਕ।
ਓਕੇ ਓਕੇ।
ਹਾਂ, ਚਲੋ ਠੀਕ। ਜੋਤੀ, ਤੈਨੂੰ ਕਿੱਦਾਂ ਦਾ ਸੁਭਾਅ ਲੱਗਦਾ ਮਨਦੀਪ ਦਾ?
ਵਧੀਆ ਵਧੀਆ ਦੀਦੀ ਸੁਭਾਅ ਉਹਦਾ, ਐ ਰਲ ਮਿਲ ਜੇ ਗਈ ਆਪਣੇ ਨਾਲ।
ਚੰਗੀ ਹੈ ਹਨਾ?
ਹਾਂਜੀ, ਆਪੇ ਕੰਮ ਕੁਮ ਕਰੀ ਜਾਂਦੀ, ਦੱਸਣ ਦੀ ਲੋੜ ਨਹੀਂ ਪੈਂਦੀ।
ਪਹਿਲਾਂ ਦੋ ਕੁ ਦਿਨ ਤੇ ਮੈਨੂੰ ਇੰਝ ਲੱਗਿਆ ਸੀ ਜਿੱਦਾਂ ਵਾਹਵਾ ਤੇਜ਼ ਆ।
ਹਾਂ, ਵੇਖਣ ਚ ਲੱਗੀ ਸੀ।
ਮੈਨੂੰ ਤਾਂ ਦੋ ਦਿਨ ਹਨਾ, ਮੈਨੂੰ ਤਾਂ ਦੋ ਦਿਨ ਨੀਂਦ ਨਾ ਆਈ।
ਹਾਂ।
ਮੈਂ ਕਿਹਾ ਮੇਰਾ ਪੁੱਤ ਤੇ ਭੋਲਾ ਜਿਹਾ ਵਾ।
ਨਹੀਂ, ਵਧੀਆ ਵਾ ਸੁਭਾਅ ਉਹਦਾ, ਰਲ ਮਿਲ ਕੇ ਰਹਿਣ ਵਾਲੀ ਆ।
ਹਾਂ, ਕੰਮ ਕੁੰਮ ਵੀ ਇਹ ਕਰ ਲੈਂਦੀ ਸਾਰਾ ਹਨਾ।
ਹਾਂਜੀ।
ਹਾਂ।
ਚਲੋ ਇਦਾਂ ਹੀ ਰੱਖੇ ਇਹਨੂੰ ਮਹਾਰਾਜ।
ਸਵੇਰੇ ਉਹਨਾਂ ਨੂੰ ਘੱਲਾਂਗੇ ਬਾਬਾ ਬੁੱਢੇ ਸਾਹਿਬ ਮੱਥਾ ਟੇਕ ਆਉਣਗੇ, ਨਾਲ ਤੂੰ ਚੱਲ ਜੀ ਚੰਗਾ।
ਠੀਕ ਹੈ।
ਮੈਂ ਘਰੇ ਰਹਿ ਪਊਂਗੀ।
ਚਲੋ ਵੇਖ ਲਓ, ਨਹੀਂ ਤੇ ਤੁਸੀਂ ਚੱਲ ਜਿਓ।
ਨਹੀਂ, ਤੂੰ ਜਾਵੀਂ, ਕੋਈ ਨਹੀਂ, ਮੈਂ ਘਰੇ ਰਹੂੰਗੀ। ਉਹਨਾਂ ਆਉਣਾ ਭੈਣ ਜੀ ਉਹਨਾਂ ਨੇ, ਫਿਰ ਆਖੂੰਗੀ ਬੂਹਾ ਮਾਰ ਕੇ ਚੱਲ ਜਾਓ, ਤੁਸੀਂ ਮੱਥਾ ਟੇਕ ਕੇ ਆ ਜਾਣਾ।
ਅੱਛਾ। ਹਾਂਜੀ ਹਾਂਜੀ।
ਹਾਂ
ਕੋਈ ਨਹੀਂ, ਅਸੀਂ ਚੱਲ ਜਾਂਗੇ ਤਿੰਨੇ ਜਾਣੇ।
ਹਾਂ
ਹਮ। ਚਲੋ ਹੁਣ ਬਾਹਰ ਜਾ ਕੇ ਵੀ ਇਦਾਂ ਹੀ ਸਾਡੇ ਨਾਲ ਫੋਨ ਫਾਨ ਤੇ ਗੱਲ ਕਰਦੀ ਰਵੇ।
ਹਾਂ, ਫੋਨ ਫਾਨ ਕਰਦੀ ਰਹੇ ਮਹਾਰਾਜ ਛੇਤੀ ਛੇਤੀ ਲੈ ਇਹਨਾਂ ਛੇਤੀ ਛੇਤੀ ਲੈ ਜੇ, ਟੈਨਸ਼ਨ ਮੁੱਕ ਜਾਵੇ।
ਸੁਖਜੀਤ ਨੂੰ ਵੀ ਲੈ ਜੇ ਛੇਤੀ ਛੇਤੀ ਤੇ ਚਲੋ। ਹਾਂ।
ਇਹਦੀ ਬੜੀ ਟੈਨਸ਼ਨ ਹੈ ਜਿੰਨਾ ਚਿਰ ਇਹ ਸੈੱਟ ਨਹੀਂ ਹੁੰਦਾ।
ਹਾਂਜੀ।
ਹੋਰ ਸੋਨੂੰ ਨੂੰ ਦੱਸਿਆ ਗੱਲ ਆਪਣੀ?
ਹਾਂਜੀ, ਦੱਸਿਆ ਵਾ।
ਅੱਛਾ
ਹਾਂਜੀ, ਉਹ ਤੇ ਖੁਸ਼ ਹੋਏ ਬੜੇ।
ਅੱਛਾ, ਚੱਲ ਠੀਕ ਆ। ਚਲੋ ਜਦੋਂ ਪਿਆਰ ਨਾਲ ਆਪਾਂ ਰਹਿਣ ਡਏ ਆ ਤੇ ਉਹਨੂੰ ਵੀ ਪਤਾ ਲੱਗਣਾ ਹੀ ਆ ਵੀ ਇਹ ਦਰਾਣੀ ਜਠਾਣੀ ਇੱਦਾਂ ਰਹਿੰਦੀਆਂ ਤੇ ਮੈਂ ਵੀ ਇਹਨਾਂ ਨਾਲ ਇਸ ਤਰ੍ਹਾਂ ਹੀ ਰਹਿਣਾ ਹਨਾ।
ਹਾਂਜੀ।
ਹਾਂ, ਬਾਕੀ ਅਜੇ ਨਿਆਣੀ ਆ ਨਾਲੇ, ਆਪੇ ਹੌਲੀ ਹੌਲੀ ਮੱਤ ਆ ਜਾਣੀ।
ਹਾਂਜੀ।
ਮੈਨੂੰ ਤਾਂ ਇਹੋ ਹੀ ਟੈਨਸ਼ਨ ਹੁੰਦੀ ਆ ਕਿ ਵੀਜ਼ਾ ਆ ਜਾਵੇ ਤੇ ਫੇਰ ਹੀ ਕੋਈ ਚੀਜ਼ ਚਾਜ ਲਿਆਈਏ, ਪਹਿਲਾਂ ਲਿਆਉਣ ਨੂੰ ਵੀ ਜੀਅ ਨਹੀਂ ਕਰਦਾ।
ਹਾਂ।
ਹਨਾ, ਸੁਖਜੀਤ ਕਹਿਣ ਡਿਆ ਸੀ, ਮੰਮੀ ਹੌਲੀ ਹੌਲੀ ਲਿਆਈਏ ਸਮਾਨ, ਤੇ ਮੈਂ ਕਿਹਾ ਕਾਹਲਾ ਨਾ ਪੈ, ਜਿੱਦਣ ਵੀਜ਼ਾ ਆ ਗਿਆ ਉਦਣ ਝੱਟ ਨਾਲੇ।
ਅੱਛਾ। ਹਾਂ। ਹਾਂ, 2-3 ਘੰਟੇ ਸ਼ੋਪਿੰਗ ਹੋਈ ਨਹੀਂ।
ਉਹ ਹੀ ਨਾ। ਸੋਨੂੰ ਨੇ ਪਤਾ ਨਹੀਂ ਪਾਏ ਪੈਸੇ ਵੀਰ ਆਪਣੇ ਨੂੰ ਕਿ ਨਹੀਂ ਅਜੇ।
ਨਹੀਂ, ਆਂਦੇ ਹੀ ਮੈਂ ਪਾ ਦੂੰਗਾ।
ਪਾ ਦੇ ਤੇ ਚੱਲ।
ਭਾਜੀ ਨੂੰ ਪੁੱਛ ਲਿਓ, ਕੀ ਤਾਂ ਪਾ ਹੀ ਦਿੱਤੇ ਹੁਣ।
ਆਹੋ, ਪੁੱਛਦੇ ਆ ਫੋਨ ਕਰਕੇ ਸਵੇਰੇ।
ਹਾਂਜੀ।
ਹੁਣ ਤੇ ਉਹਦਾ ਪੈਗ ਸ਼ੈਗ ਲੱਗਾ ਹੋਣਾ, ਸਵੇਰੇ ਸਵੇਰੇ ਹੀ ਪੁੱਛਾਂਗੇ।
ਹਾਂਜੀ। ਹਾਂਜੀ।
ਭਲਕੇ ਬਾਬਾ ਬੁੱਢੇ ਸਾਹਿਬੋਂ ਆਓ ਤੇ ਪਰਸੋਂ ਕੁ ਨੂੰ ਇਹਨੂੰ ਕਵਾਂਗੇ ਆਪਣੀ ਦਾਦੀ ਨੂੰ ਮਿਲ ਆਉਣਗੇ, ਹਨਾ, ਮਿਲ ਆਉਣਗੇ, ਸਾਰਾ ਦਿਹਾੜੀ ਜਾ ਆਉਣਗੇ।
ਹਾਂਜੀ। ਦਾਦੀ ਨੂੰ ਮਿਲ ਆਵਾ, ਹਾਂ। ਹਾਂਜੀ।
ਭਲਕੇ 17 ਤਰੀਕ ਆ, 16, ਪੂਰੇ 2 ਮਹੀਨੇ ਹੋ ਜਾਣੇ ਵਿਆਹ ਨੂੰ, ਹਨਾ।
ਹਾਂਜੀ, ਹਾਂਜੀ। ਹਾਂਜੀ। ਝੱਟ ਹੀ 2 ਮਹੀਨੇ ਹੋ ਗਏ।
ਝੱਟ ਹੀ ਹੋ ਗਏ, ਪਤਾ ਹੀ ਨਹੀਂ ਲੱਗਾ।
ਹਾਂ।
ਸੰਜੋਗ ਤੇ ਬੜਾ ਕਾਹਲਾ ਬਣਿਆ ਸੀ, ਮਹਾਰਾਜ ਸੱਚੇ ਪਾਤਸ਼ਾਹ ਵੀ ਕੰਮ ਹੁਣ ਛੇਤੀ ਛੇਤੀ ਕਾਹਲਾ ਕਾਹਲਾ ਬਣਾ ਦੇਵੇ ਤੇ ਚੱਲ ਮੇਰੇ ਪੁੱਤ ਦੀ ਵੀ ਸੁਣੀ ਜਾਵੇ,
ਹਾਂ। ਹਾਂਜੀ। ਇਹਦਾ ਸੁਪਨਾ ਪੂਰਾ ਹੋ ਜੇ ਬਾਹਰ ਜਾਣ ਦਾ।
ਹੋ ਜਾਵੇ। ਹੋਰ ਪਰ ਮੈਨੂੰ ਨਾ ਡਰ ਹੀ ਬੜਾ ਲੱਗਦਾ ਰਹਿੰਦਾ ਵਾ ਸਮਿਆਂ ਜਿਹਾ ਨੂੰ ਵੇਖ ਕੇ।
ਕੁਛ ਨਹੀਂ ਹੁੰਦਾ, ਮਹਾਰਾਜ ਦੇ ਹੱਥ ਵਸ।
ਬਾਕੀ ਚਲੋ, ਮੇਰੀਆਂ ਤਾਂ ਬਾਬੇ ਦੀਪ ਸਿੰਘ ਗਾੜੀ ਅਰਦਾਸਾਂ, ਮਾਲਕਾ ਸੁਣ ਲਵੀਂ ਹੁਣ ਮੇਰੇ ਬੱਚਿਆਂ ਦੀ।
ਹਾਂਜੀ।
ਵਾਹਿਗੁਰੂ ਸਤਿਨਾਮ ਸ੍ਰੀ ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ, ਤੇਰਾ ਆਸਰਾ ਵਾਹਿਗੁਰੂ। ਕੀ ਕਿੱਡਾ ਦਿਨ ਆ ਗਿਆ, ਪਤਾ ਹੀ ਨਹੀਂ ਲੱਗਾ। ਵਾਹਿਗੁਰੂ ਸਤਿਨਾਮ। ਪ੍ਰੀਤੀ, ਪ੍ਰੀਤੀ, ਉੱਠ ਜਾ, ਦਿਨ ਚੜ ਗਿਆ।
ਹਾਂਜੀ।
ਹੁਣ ਮੈਂ ਨਿਆਣਿਆਂ ਨੂੰ ਉਠਾ ਦਾਂ, ਚਾਹ ਬਣ ਗਈ। ਮਨਦੀਪ।
ਹਾਂਜੀ ਮੰਮਾ।
ਉੱਠੋ ਪੁੱਤ, ਦਿਨ ਚੜ ਗਿਆ, ਉੱਠੋ, ਚਾਹ ਬਣ ਗਈ।
ਹਾਂਜੀ, ਆ ਗਈ।
ਸਰਜੀਤ, ਸਰਜੀਤ, ਉੱਠ ਤਾਂ ਪੁੱਤ, ਕਿੰਨਾ ਟਾਈਮ ਹੋ ਗਿਆ ਸੁੱਤਾ ਵਾ ਤੂੰ? ਉੱਠ, ਚਾਹ ਬਣ ਗਈ, ਪੀ ਲੈ।
ਬਣੀ ਚਾਹ?
ਬਣੀ ਬਣੀ, ਉੱਠ ਕੇ ਬਾਹਰ ਆ।
ਆ ਗਈ।
ਤੇ ਤੂੰ ਜਾਈ ਰਹਿੰਦੀ ਹਾਂਜੀ। ਜਾਂਦੇ ਹੀ ਰਹਿੰਦੇ ਆ। ਹਾਂਜੀ। ਹਨਾ, ਚਲੋ ਜਾਣਾ ਹੀ ਆ।
ਹਾਂਜੀ ਦੀਦੀ, ਇਹ ਪਿਆਜ਼ ਕਿੰਨੇ ਖਾਣਾ?
ਪਿਆਜ਼ ਸਾਡੇ ਘਰ 'ਚ ਦਾਲ ਨਾਲ ਪਿਆਜ਼ ਖਾਂਦੇ ਹੀ ਖਾਂਦੇ ਆ।
ਠੀਕ।
ਹਾਂ।
ਚਾਚੀ, ਹਾਂਜੀ ਚਾਚੀ ਜੀ, ਚਾਚਾ ਜੀ ਕਦੋਂ ਕੁ ਦੇ ਗਏ ਬਾਹਰ?
ਉਹਨਾਂ ਨੂੰ ਕਾਫੀ ਟਾਈਮ ਹੋ ਗਿਆ ਬਾਹਰ ਗਏ ਨੂੰ।
ਹਾਂਜੀ।
ਹਾਂ, ਕੋਈ ਨਹੀਂ, ਮੈਂ ਤੇਰੀ ਵੀਡੀਓ ਕਾਲ ਤੇ ਗੱਲ ਕਰਾਉਂਗੀ ਇੱਕ ਦਿਨ, ਉਹਨੂੰ ਸ਼ਰਮ ਬੜੀ ਆਉਂਦੀ ਗੱਲ ਕਰਨ ਲੱਗਿਆ ਨੂੰ ਉਹਦੇ ਨਾਲ।
ਆ ਜਾਂਦਾ ਫੋਨ ਤੁਹਾਨੂੰ ਕਿੰਨੀ ਵਾਰੀ ਦਿਹਾੜੀ ਦਾ?
ਹਾਂਜੀ, ਆ ਹੀ ਜਾਂਦਾ 3-4 ਵਜੇ ਦਿਹਾੜੀ ਦਾ, ਫਿਰ ਕੰਮ ਤੇ ਵੀ ਹੁੰਦੇ ਆ, ਨਹੀਂ ਗੱਲ ਲੱਗਦਾ ਟਾਈਮ।
ਠੀਕ ਹੈ।
ਤੂੰ ਵੀ ਕਰਿਆ ਕਰੇਂਗੀ ਜਾ ਕੇ ਬਾਹਰ ਕਿ ਨਹੀਂ?
ਹਾਂਜੀ, ਨਹੀਂ ਨਹੀਂ, ਕਰਿਆ ਕਰੋ, ਜਦੋਂ ਟਾਈਮ ਲੱਗਾ ਉਦੋਂ ਜ਼ਰੂਰ ਕਰੂੰਗੀ ਕਾਲ।
ਠੀਕ ਹੈ। ਜੀ ਲਾਉਣਾ ਜਾ ਕੇ।
ਠੀਕ। ਤੇ ਭਾਜੀ ਕਿੰਨੇ ਕੁ ਟਾਈਮ ਤੱਕ ਆ ਜਾਣਗੇ ਵਾਪਸ?
ਆ ਹੀ ਜਾਂਦੇ 2 ਕੁ ਸਾਲ ਲਾ ਕੇ, 2.5 ਕੁ ਸਾਲ। ਪੁੱਤ, ਜਦੋਂ ਤੂੰ ਬਾਹਰ ਚੱਲ ਗਈ ਤੇ ਫਿਰ ਸਾਨੂੰ ਫੋਨ ਫਾਨ ਲਾ ਦਿਆ ਕਰੀ, ਨਾਲੇ ਸਰਜੀਤ ਨੂੰ ਲੈ ਜੀ ਛੇਤੀ ਛੇਤੀ, ਉਹਦਾ ਜੀ ਨਹੀਂ ਲੱਗਣਾ ਬਾਅਦ ਵਿੱਚ।
ਨਹੀਂ ਚਾਚੀ ਜੀ, ਜ਼ਰੂਰ ਕਰਿਆ ਕਰੂੰਗੀ ਫੋਨ ਵੀ ਤੇ ਕੋਈ ਨਹੀਂ, ਉਹਨਾਂ ਨੂੰ ਵੀ ਬਾਬਾ ਜੀ ਸੁੱਖ ਰੱਖੇ, ਛੇਤੀ ਛੇਤੀ ਵੀਜ਼ਾ ਆ ਜਾਏ, ਫਿਰ ਉਹਨਾਂ ਨੂੰ ਵੀ ਮੈਂ ਲੈ ਕੇ ਜਾਊਂਗੀ।
ਠੀਕ ਆ।
ਹਾਂਜੀ।
ਹਾਂ, ਅਸੀਂ ਦਰਾਣੀ ਜਠਾਣੀ ਕਦੀ ਨਹੀਂ ਲੜੀਆਂ ਇੱਕ ਦੂਜੇ ਦੇ ਨਾਲ। ਦੀਦੀ ਸਾਰਾ ਘਰ ਸਾਂਭੀ ਫਿਰਦੀ ਆ ਤੇ ਅਸੀਂ ਉਹਨਾਂ ਦੇ ਸਿਰ ਤੇ ਹੀ ਇੱਥੇ ਰਹਿੰਦੇ ਆ।
ਨਹੀਂ।
ਭਾਜੀ ਤੇ ਡਿਊਟੀ ਤੇ ਚੱਲ ਜਾਂਦੇ, ਅਸੀਂ ਦਰਾਣੀ ਜਠਾਣੀ ਵੇਲਾ ਵਧੀਆ ਰਹਿੰਦੇ ਆ ਇੱਕ ਦੂਜੇ ਦੇ ਨਾਲ ਘਰੇ।
ਨਹੀਂ ਚਾਚੀ ਜੀ, ਕੋਈ ਨਹੀਂ, ਤੁਹਾਨੂੰ ਵੀ ਮੇਰੇ ਵੱਲੋਂ ਕੋਈ ਮੌਕਾ ਨਹੀਂ ਮਿਲਦਾ, ਪਰ ਰਲ ਮਿਲ ਕੇ ਰਵਾਂਗੇ ਸਾਰੇ।
ਠੀਕ ਹੈ।
ਤੇ ਚਾਚਾ ਜੀ ਨੂੰ ਕਿੰਨਾ ਕੁ ਟਾਈਮ ਹੋ ਗਿਆ ਗਿਆ ਨੂੰ?
ਉਹਨਾਂ ਨੂੰ ਹੋ ਗਿਆ ਬਹੁਤ ਵਾਹਵਾ ਟਾਈਮ ਗਿਆ।
ਤੇ
3-4 ਸਾਲ, 3 ਕੁ ਸਾਲ ਬਾਅਦ ਹੀ ਆਉਂਦੇ ਹੁੰਦੇ।
ਤੇ ਤੁਹਾਡੀ ਮੈਰਿਜ ਨੂੰ ਕਿੰਨਾ ਕੁ ਚਿਰ ਹੋ ਗਿਆ?
ਸਾਡੀ ਮੈਰਿਜ ਨੂੰ ਵਾਹਵਾ ਟਾਈਮ ਹੀ ਹੋ ਗਿਆ ਵਾ।
ਤੇ ਬੇਬੀ ਨਹੀਂ ਕੋਈ ਹੈਗਾ?
ਨਹੀਂ, ਬੇਬੀ ਨਹੀਂ ਅਜੇ ਕੋਈ ਵੀ ਹੋਇਆ ਸਾਡਾ। ਅਸੀਂ ਤੇ ਸਰਜੀਤ ਨੂੰ ਹੀ ਆਪਣੇ ਪੁੱਤਰਾਂ ਵਾਂਗੂ ਰੱਖਿਆ ਵਾ।
ਨਹੀਂ, ਮੈਂ ਵੀ ਤੁਹਾਨੂੰ
ਤੁਸੀਂ ਵੀ ਸਾਨੂੰ ਧੀ ਬਣ ਕੇ ਵਿਖਾਉਣਾ ਵਾ।
ਤੁਹਾਨੂੰ ਵੀ ਕੋਈ ਨਹੀਂ ਮੇਰੇ ਵੱਲੋਂ ਸ਼ਿਕਾਇਤ ਦਾ ਮੌਕਾ ਮਿਲਦਾ, ਆਪਾਂ ਰਲ ਮਿਲ ਕੇ ਸਾਰੇ ਪਰਿਵਾਰ ਇੱਕ ਹੀ ਰਵਾਂਗੇ।
ਚਲੋ ਵਧੀਆ ਵਾ, ਇੱਦਾਂ ਹੀ ਰਹਿਣਾ ਚਾਹੀਦਾ ਵਾ। ਅਸੀਂ ਤੇ ਅਜੇ ਤੱਕ ਦਰਾਣੀ ਜਠਾਣੀ ਇੱਕ ਦੂਜੇ ਨਾਲ ਇੱਥੇ ਭੈਣਾਂ ਭੈਣਾਂ ਵਾਂਗੂ ਹੀ ਰਹੀਆਂ ਵਾਂ। ਹੈਲੋ।
ਹੈਲੋ।
ਹਾਂਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਆ?
ਬਸ ਵਧੀਆ, ਸਤਿ ਸ਼੍ਰੀ ਅਕਾਲ।
ਹੋਰ ਕੀ ਬਣਦਿਆ?
ਉਹ ਬਸ ਕੰਮ ਧੰਦਾ।
ਅੱਛਾ, ਤੇ ਭਲਾ ਭਾਜੀ ਨਾਲ ਗੱਲ ਹੋ ਗਈ?
ਹਾਂ, ਹੋ ਗਈ ਆ ਭਾਜੀ ਨਾਲ ਤੇ ਮੈਂ ਪਾਰ ਤੇ ਪਏ ਦੌੜ ਚ।
ਅੱਛਾ, ਠੀਕ ਆ। ਹਾਂ, ਘਰੇ ਕੋਈ ਹੈ ਨਹੀਂ, ਸਾਰੇ ਬਾਬੇ ਬੁੱਢੇ ਗਏ ਸੀ ਤੇ ਦੀਦੀ ਤੇ ਮੈਨੂੰ ਆਂਦੀ ਤੂੰ ਚੱਲ ਜਾ, ਤੇ ਮੈਂ ਚੱਲ ਤੁਸੀਂ ਚੱਲ ਜਾਓ, ਮੈਂ ਘਰੇ ਰਹਿੰਦੀ ਆ। ਤੇ ਮੈਂ ਚੱਲ ਫੋਨ ਹੀ ਲਾ ਲੈਂਦੀ, ਮੈਂ ਵਿਹਲੀ ਬੈਠੀ।
ਅੱਛਾ।
ਹਾਂ, ਹੋਰ? ਹਾਂਜੀ, ਵਧੀਆ, ਠੀਕ ਆ। ਹੋਰ ਕੀ ਕਰਨ ਦੇ?
ਹਾਂ, ਠੀਕ ਆ, ਬੱਚੇ?
ਕੋਈ ਨਹੀਂ, ਬੱਚੇ ਘੁੰਮਣ ਫਿਰਨ ਗਏ ਆ, ਬਾਬੇ ਬੁੱਢੇ ਸਾਹਿਬ ਗਏ ਮੱਥਾ ਟੇਕਣ ਦੀਦੀ ਦੇ ਨਾਲ।
ਅੱਛਾ।
ਹਾਂਜੀ।
ਹੋਰ ਠੀਕ ਠਾਕ ਆ?
ਹਾਂਜੀ ਹਾਂਜੀ, ਵਧੀਆ, ਠੀਕ ਠਾਕ ਆ।
ਵਧੀਆ ਚਾਹੀਦੀ।
ਹਾਂ, ਚਲੋ ਫਿਰ ਠੀਕ ਆ, ਮੈਂ ਕਿਹਾ ਚਲੋ ਵਿਹਲੀ ਬੈਠੀ ਫੋਨ ਲਾ ਕੇ ਤੇ ਗੱਲ ਕਰ ਲਾਂ।
ਠੀਕ ਆ।
ਠੀਕ ਆ।
ਠੀਕ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ, ਮੈਂ ਕੁਲਵਿੰਦਰ ਕੌਰ ਬਾਠ, BATH TV ਤੇ ਤੁਹਾਡਾ ਸਵਾਗਤ ਹੈ ਜੀ। ਹੋਰ ਦੱਸੋ ਜੀ, ਤੁਸੀਂ ਸਾਰੇ ਠੀਕ ਠਾਕ ਹੋ? ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਹੀ ਠੀਕ ਠਾਕ ਹੋਵੋਗੇ। ਹਾਂਜੀ, ਸਾਡੀ ਸੀਰੀਜ਼ ਚੱਲ ਰਹੀ ਹੈ ਜੀ ਕਨੇਡਾ ਦਾ ਦੌਰ। ਤੁਸੀਂ ਇਹਨੂੰ ਬਹੁਤ ਹੀ ਪਿਆਰ ਦਿੱਤਾ। ਆਉਂਦੇ ਹੋ ਤੁਸੀਂ, ਵੀਡੀਓ ਵੇਖਦੇ ਹੋ, ਅੱਗੇ ਚਲੇ ਜਾਂਦੇ ਹੋ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਬਹੁਤ ਮਿਹਨਤ ਲੱਗਦੀ ਆ, ਬੜਾ ਗਰਮੀ ਦੇ ਵਿੱਚ ਪੱਖੇ ਬੰਦ ਕਰਕੇ, ਬੜਾ ਕੁਛ ਕਰਕੇ ਵੀਡੀਓ ਬਣਾਉਣੀ ਪੈਂਦੀ ਆ। ਸਾਡੀ ਮਿਹਨਤ ਦਾ ਫਲ ਸਾਨੂੰ ਮਿਲ ਜੇ। ਪਲੀਜ਼ ਤੁਹਾਡਾ ਇੱਕ ਇੱਕ ਸਬਸਕ੍ਰਾਈਬ ਸਾਡੇ ਵਾਸਤੇ ਬੜਾ ਕੀਮਤੀ ਆ। ਬਾਕੀ ਤੁਸੀਂ ਸਾਡੀ ਵੀਡੀਓ ਨੂੰ ਬਹੁਤ ਹੀ ਪਿਆਰ ਦਿੱਤਾ, ਬਹੁਤ ਹੀ ਜ਼ਿਆਦਾ ਪਿਆਰ ਦਿੱਤਾ, ਤੁਹਾਡਾ ਦਿਲੋਂ ਧੰਨਵਾਦ ਹੈ ਜੀ। ਸਾਡੇ ਚੈਨਲ ਨੂੰ ਇਸੇ ਤਰ੍ਹਾਂ ਪਿਆਰ ਕਰਦੇ ਰਹੋ। ਦੁਬਾਰਾ ਫੇਰ ਇਹੀ ਗੱਲ ਕਹਿੰਦੀ ਆ ਕਿ ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ
ਤੇ ਸਬਸਕ੍ਰਾਈਬ ਕਰੋ।
ਸੋਹਣੇ ਸੋਹਣੇ
ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਆ ਕਰੋ ਹੌਸਲਾ ਬਣ ਸਕੇ।
ਤਾਂ ਕਿ ਸਾਡਾ ਹੌਸਲਾ ਬਣ ਸਕੇ।